Jagbani ਟੀਵੀ ਦੇਖ ਰਹੇ ਹੋ ਤੁਸੀਂ। ਪਟਿਆਲਾ ਦੇ ਵਿੱਚ ਪਿਛਲੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ cake ਖਾਣ ਦੇ ਨਾਲ ਦਸ ਸਾਲਾ ਬੱਚੀ ਜਿਹੜੀ ਮਾਸੂਮ ਸੀ ਮਾਨਵੀ, ਉਸ ਦੀ ਮੌਤ ਹੋ ਗਈ ਸੀਗੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵਿਸਰਾ ਰਿਪੋਰਟ ਜਿਹੜੀ ਹੈ ਉਹ ਸਾਹਮਣੇ ਆ ਚੁੱਕੀ ਹੈ, ਜਿਸ ਵਿੱਚ ਸਾਫ਼ ਹੋ ਚੁੱਕਿਆ ਕਿ ਜਿਹੜੇ cake ਦੇ ਸੈਂਪਲ ਜਿਹੜੀ ਭਰ ਕੇ ਲੈ ਕੇ ਗਏ ਸੀਗੇ ਔਰ ਉਹਦੀ ਸਿਹਤ ਵਿਭਾਗ ਵਾਲੇ, ਉਸ cake ਦੇ ਵਿੱਚ ਕੋਈ ਵੀ ਜ਼ਹਿਰ ਜਿਹੜਾ ਸਾਹਮਣੇ ਨਹੀਂ ਆਇਆ ਹੈਗਾ, ਜਿਸ ਨੂੰ ਲੈ ਕੇ ਹੁਣ ਪਰਿਵਾਰ ਵੱਡੇ ਸਵਾਲ ਚੁੱਕ ਰਿਹਾ। ਇੱਕ ਵਾਰ ਤਸਵੀਰ ਜਿਹੜੀ ਹੈ ਉਸ ਬੱਚੀ ਮਾਨਵੀ ਦੀ ਦਿਖਾ ਦਿੰਦੇ ਆ ਕਿ ਇਹ ਦਸ ਸਾਲਾਂ ਦੀ ਬੱਚੀ ਸੀਗੀ ਮਾਨਵੀ, ਜਿਸ ਦਾ ਚੌਵੀ ਮਾਰਚ ਨੂੰ ਜਿਹੜਾ ਜਨਮ ਦਿਨ ਸੀਗਾ। ਪਰਿਵਾਰ ਜਿਹੜਾ cake ਆਰਡਰ ਕਰਦਾ ਹੈ, cake ਘਰ ਵਿਖੇ ਪਹੁੰਚਦਾ ਹੈ, ਜਿਸ ਨੂੰ ਵੇਖ ਕੇ ਮਾਨਵੀ ਕਾਫੀ ਖੁਸ਼ ਦਿਖਾਈ ਦਿੰਦੀ ਹੈ। ਪਰਿਵਾਰ ਉਸ cake ਨੂੰ ਕੱਟਦਾ ਹੈ, ਸੈਲੀਬ੍ਰੇਟ ਕਰਦਾ ਜਨਮ ਦਿਨ, ਤਾਂ ਕੁਝ ਹੀ ਸਮੇਂ ਬਾਅਦ ਜਿਹੜੀ ਹੈ ਪੂਰੇ ਪਰਿਵਾਰ ਦੀ ਉਸ cake ਦੇ ਨਾਲ ਸਿਹਤ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਉਹਨਾਂ ਬੱਚਿਆਂ ਨੂੰ ਜਿਹੜਾ ਹੈ ਸਵਾ ਦਿੰਦਾ ਹੈ। ਜਦੋਂ ਸਵੇਰੇ ਉੱਠਦਾ ਪਰਿਵਾਰ ਤਾਂ ਬੱਚੀ ਨੂੰ ਜਦੋਂ ਉਠਾਇਆ ਜਾਂਦਾ ਤਾਂ ਪੂਰਾ ਸਰੀਰ ਜਿਹੜਾ ਉਸ ਬੱਚੀ ਦਾ ਠੰਡਾ ਪਿਆ ਹੋਇਆ ਸੀਗਾ। ਜਦੋਂ ਹਸਪਤਾਲ ਲੈ ਕੇ ਪਹੁੰਚਦੇ ਨੇ ਤਾਂ ਉੱਥੇ ਡਾਕਟਰ ਜਿਹੜੇ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਸਭ ਤੋਂ ਪਹਿਲਾਂ ਮੈਂ ਉਹ ਰਿਪੋਰਟ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਦਿੰਦਾ ਹੈ ਕਿ ਇਹ ਵਿਸਰਾ ਰਿਪੋਰਟ ਹੈ ਜਿਹੜੀ ਹੁਣ ਖਰੜ ਤੋਂ ਸਾਹਮਣੇ ਆਈ ਹੈ। ਤਾਂ ਇਹ ਤਸਵੀਰ ਦੇਖ ਕੇ ਤੁਸੀਂ ਸਾਫ਼ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀ ਰਿਪੋਰਟ ਦੇ ਵਿੱਚ ਸਾਫ਼ ਜ਼ਾਹਿਰ ਕਰ ਦਿੱਤਾ ਗਿਆ ਹੈ ਕਿ ਉਸ cake ਦੇ ਵਿੱਚ ਕਿਤੇ ਵੀ ਕੋਈ ਪੋਇਜ਼ਨ ਨਹੀਂ ਸੀਗਾ। ਤਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਉਹ ਇਸ ਰਿਪੋਰਟ ਨੂੰ ਕਿਸ ਤਰ੍ਹਾਂ ਵੇਖਦੇ ਨੇ, ਕਿਉਂਕਿ ਪਹਿਲਾਂ ਜਿਹੜੀ ਲੋਕਲ ਲੈਵਲ ਦੀ ਰਿਪੋਰਟ ਸੀਗੀ ਉਹ ਵੀ ਸਾਹਮਣੇ ਆਈ ਸੀਗੀ, ਤਾਂ ਹੁਣ ਖਰੜ ਤੋਂ ਰਿਪੋਰਟ ਸਾਹਮਣੇ ਆ ਚੁੱਕੀ ਹੈ। ਇੱਕ ਰਿਪੋਰਟ ਜਿਹੜੀ ਹੈ ਹੋਰ ਅਜੇ ਆਣੀ ਹੈ। ਤਾਂ ਗੱਲਬਾਤ ਕਰਦੇ ਹਾਂ, ਬੱਚੀ ਦੇ ਜਿਹੜੇ ਨਾਨਾ ਜੀ ਨੇ ਸਾਡੇ ਨਾਲ ਨੇ, ਹਰਬੰਸ ਲਾਲ ਜੀ, ਜਿਹੜੇ ਲਗਾਤਾਰ ਇਨਸਾਫ ਦੀ ਮੰਗ ਕਰਦੇ ਆ ਰਹੇ ਸੀਗੇ, ਕਹਿ ਰਹੇ ਸੀਗੇ ਕਿ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ cake ਦੀ ਤਸਵੀਰ ਦੇਖੋਗੇ, ਇਹੀ ਉਹ cake ਸੀਗਾ ਜਿਹੜਾ ਪਰਿਵਾਰ ਨੇ ਆਨਲਾਈਨ ਮੰਗਵਾਇਆ ਸੀਗਾ। ਪਹਿਲੀ ਵਾਰ cake ਜਿਹੜਾ ਘਰ ਮੰਗਵਾਇਆ ਗਿਆ ਸੀਗਾ ਆਨਲਾਈਨ, ਕਿਉਂਕਿ ਇਸ ਤੋਂ ਪਹਿਲਾਂ ਪਰਿਵਾਰ ਘਰ ਵਿਖੇ ਹੀ cake ਨੂੰ ਤਿਆਰ ਕਰਦਾ ਸੀਗਾ, ਘਰੇ cake ਤਿਆਰ ਕਰਕੇ ਹੀ ਜਨਮ ਦਿਨ ਸੈਲੀਬ੍ਰੇਟ ਕੀਤੇ ਜਾਂਦੇ ਸੀਗੇ। ਲੇਕਿਨ ਪਹਿਲੀ ਵਾਰ ਇਹ cake ਜਦੋਂ ਮੰਗਵਾਇਆ ਗਿਆ ਤਾਂ ਪੂਰੇ ਪਰਿਵਾਰ ਦੇ ਲਈ ਇਹ ਕਾਲ ਸਾਬਿਤ ਹੋਇਆ। ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਜਿਹੜੀ ਰਿਪੋਰਟ ਸਾਹਮਣੇ ਆਈ ਹੈ ਹੁਣ, ਕਿਸ ਤਰ੍ਹਾਂ ਵੇਖਦੇ ਹੋ ਇਸ ਰਿਪੋਰਟ ਨੂੰ?
ਇਹ ਰਿਪੋਰਟ ਨਾ ਬਣਾਈ ਗਈ ਆ, ਜੋ ਅਸਲੀ ਅਸਲੀਅਤ ਸੀਗੀ ਨਾ ਉਹ ਤੁਸੀਂ ਦੇਖੋ ਵੀ ਸਾਡੀ ਛੋਟੀ ਪ੍ਰੇਮਨ ਵੀ ਬਿਮਾਰ ਹੋਈ, ਅਸੀਂ ਵੀ, ਮੈਂ ਆਪ ਵੀ ਦਾਖਲ ਰਿਹਾ ਚਾਰ ਦਿਨ। ਇਹ ਰਿਪੋਰਟ ਤਾਂ ਸਿਰਫ ਫਰਜ਼ੀ ਬਣਾਈ ਗਈ ਆ। ਅਸਲੀ ਰਿਪੋਰਟ ਜੇ ਲੈਂਦੇ ਨਾ ਆਂਦੀ ਤਾਂ ਜ਼ਰੂਰ ਇਹਦੇ ਵਿੱਚ ਪੁਆਇਜ਼ਨ ਆਂਦਾ। ਇਹ ਇਹਨਾਂ ਦੀ ਪਹੁੰਚ ਬਹੁਤ ਦੂਰ ਤੱਕ ਕੀਤੀ ਗਈ, ਸਿਫਾਰਸ਼ਾਂ ਵੀ ਪਾਈਆਂ ਗਈਆਂ, ਇਹਨਾਂ ਦਾ ਪੈਸੇ ਵੀ ਚੜ੍ਹਾਏ ਗਏ ਇਹਦੇ ਵੱਲੋਂ, ਗੁਰਪ੍ਰੀਤ ਵੱਲੋਂ। ਇਹ ਤਾਂ ਰਿਪੋਰਟ ਬਣਾਈ ਆ, ਜਦ ਕਿ ਲੋਕਲ ਰਿਪੋਰਟ ਜਿਹੜੀ ਸੀਗੀ ਪਟਿਆਲੇ ਤੋਂ ਇਹ ਡਾਕਟਰ ਨੇ ਦਿੱਤੀ ਸੀਗੀ, ਰਜਿੰਦਰ ਵਾਲਿਆਂ ਨੇ, ਇਹਦੇ ਵਿੱਚ ਵੀ ਇਹਨਾਂ ਨੇ ਕਿਹਾ ਸੀ ਬਈ ਇਹਦਾ ਲੜਕੀ ਦਾ ਲੀਵਰ ਡੈਮੇਜ ਹੋ ਗਿਆ, ਕਿਡਨੀ ਤੇ ਇਫੈਕਟ ਕੀਤਾ ਖਾਣ ਨਾਲ cake ਨੇ। ਛੋਟੀ ਗੁੜੀਆ ਦੀ ਜਿਹੜੀ ਰਿਪੋਰਟ ਸੀ ਉਹਦੇ ਵਿੱਚ ਵੀ ਡਾਕਟਰ ਨੇ ਕਿਹਾ ਵੀ ਫੂਡ ਪੁਆਇਜ਼ਨ ਹੋਇਆ ਬੱਚੀ ਨੂੰ।
ਤੇ ਇਹ ਤੁਸੀਂ ਦੇਖੋ ਵੀ ਇਹਦੇ ਵਿੱਚ ਹੁਣ ਵਿਸਰਾ ਰਿਪੋਰਟ ਦੇ ਵਿੱਚ ਕੁਝ ਨਹੀਂ ਆਇਆ। ਇਹ ਇਹ ਜਿਹੜੇ ਖਰੜ ਵਾਲੇ ਆ, ਇਹ ਜਿਹੜੀ ਰਿਪੋਰਟ ਦਿੱਤੀ ਡਾਕਟਰ ਨੇ, ਇਹ ਵੀ ਫਰਜ਼ੀ ਬਣਾ ਕੇ ਦਿੱਤੀ ਗਈ ਆ ਤੇ ਇਹਨਾਂ ਨੇ ਕੇਕ ਵੀ ਚੇਂਜ ਕੀਤਾ ਗਿਆ। ਇਹ ਪ੍ਰਸ਼ਾਸਨ ਸਾਰਾ ਨਾਲ ਮਿਲ ਗਿਆ, ਇਹ ਉਹਨੇ ਆਪਣੀ ਪਹੁੰਚ ਕਰ ਲਈ। ਇਸ ਕਰਕੇ ਸਾ ਦੇਖਿਆ ਵੀ ਸਾਨੂੰ ਨਿਆਂ ਨਹੀਂ ਮਿਲਿਆ। ਅਸੀਂ ਨਿਆਂ ਦੀ ਮੰਗ ਕਰਦੇ ਸੀਗੇ ਵੀ ਹੋਊਗਾ, ਪਰ ਨਹੀਂ ਮਿਲਿਆ ਸਾਨੂੰ।
ਜਿਸ ਤਰ੍ਹਾਂ ਕਾਫੀ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀਗੇ ਤੁਸੀਂ ਵਿਸਰਾ ਰਿਪੋਰਟ ਦੀ ਕਿ ਵਿਸਰਾ ਰਿਪੋਰਟ ਜਦੋਂ ਸਾਹਮਣੇ ਆਏਗੀ, ਜਿਸ ਤਰ੍ਹਾਂ ਇਹ ਰਿਪੋਰਟ ਜਿਹੜੀ ਹੈ ਤੁਹਾਨੂੰ ਮਿਲੀ ਸੀਗੀ ਲੋਕਲ ਲੈਵਲ ਤੋਂ, ਹਨਾ, ਇਸ ਦੇ ਵਿੱਚ ਹੋ ਗਿਆ ਸੀਗਾ ਕਿ ਕਾਫੀ ਮਾਤਰਾ ਸੀਗੀ ਜਿਹੜੀ ਕੇਕ ਦੇ ਵਿੱਚ ਮਿਲਾਵਟ ਹੋਈ ਸੀ, ਕਾਫੀ ਵੱਡੀ ਮਾਤਰਾ ਦੇ ਵਿੱਚ ਸੀਗਾ। ਲੇਕਿਨ ਜਦੋਂ ਇਸ ਰਿਪੋਰਟ ਤੋਂ ਉਮੀਦ ਸੀਗੀ, ਜਦੋਂ ਇਹ ਸਾਹਮਣੇ ਆਈ ਤਾਂ ਸਾਰੀਆਂ ਉਮੀਦਾਂ ਹੁਣ ਕਿਸ ਤਰ੍ਹਾਂ ਨੇ?
ਉਮੀਦਾਂ ਦੇਖੋ ਜੀ, ਸਾਰੀਆਂ ਮਿਲੀ ਭੁਗਤ ਸੀਗੀ, ਉਮੀਦਾਂ ਸਾਡੀਆਂ ਤੋੜ ਦਿੱਤੀਆਂ ਇਹਨਾਂ ਨੇ। ਜਦ ਕਿ ਪੱਚੀ ਤਰੀਕ ਨੂੰ ਮੌਤ ਹੋਈ ਬੱਚੀ ਦੀ ਸਾਡੀ ਦੀ, ਉਸ ਤੋਂ ਬਾਅਦ ਫੂਡ ਸਪਲਾਈ ਮਹਿਕਮੇ ਨੇ, ਡੀ ਐਚ ਓ ਨੇ ਸੈਂਪਲ ਲੈ ਜਾ ਕੇ ਉੱਥੋਂ ਚਾਰ ਕੇਕ ਦੇ, ਦੋ ਸਟੈਂਡਰਡ ਨਿਕਲੇ, ਦੋ ਦੂਜੇ ਸਬ ਸਟੈਂਡਰਡ ਨਿਕਲੇ। ਉਹ ਦੋ ਤਰੀਕ ਨੂੰ ਲੈ ਗਏ, ਪੱਚੀ ਤਰੀਕ ਨੂੰ ਮੌਤ ਹੁੰਦੀ ਆ, ਛੇ ਦਿਨ ਬਾਅਦ ਵੀ ਉਹਦੇ ਵਿੱਚ ਪਾਇਆ ਗਿਆ ਬਈ ਖਰਾਬ ਸੀ ਦੋ। ਤੇ ਜੇ ਹੁਣ ਉਹ ਤਾਂ ਰਾਤੋਂ ਰਾਤ ਇਹਨਾਂ ਨੇ ਸਾਰੇ ਸਿੱਟ ਦਿੱਤੇ ਸੀਗੇ ਤੇ ਜਿਹੜੇ ਰੱਖੇ ਹੋਏ ਸੀਗੇ। ਇਹ ਤਾਂ ਇਹ ਦੇਖੋ ਜਿਹੜਾ ਸਾਡੇ ਕੋਲ ਆਇਆ ਸੀਗਾ ਨਾ, ਉਹਦੇ ਵਿੱਚ ਸੌ ਪਰਸੈਂਟ ਪੁਆਇਜ਼ਨ ਸੀ। ਇਹ ਪੁਆਇਜ਼ਨ ਇਹਨਾਂ ਨੇ ਸਾਰਾ ਕੁਝ ਸਾਫ਼ ਕਰ ਦਿੱਤਾ। ਹੁਣ ਤੁਸੀਂ ਦੇਖੋ ਵੀ ਜਿਹੜੇ ਬੰਦੇ ਤੇ ਵਿਸਰਾ ਰਿਪੋਰਟ ਹੀ ਬਣਵਾ ਲਈ ਉਹਨੇ, ਉਹ ਹੋਰ ਅੱਗੇ ਤੱਕ ਕੀ ਕਰ ਸਕਦਾ? ਹੋਰ ਵੀ ਜਿਹੜੀ ਰਿਪੋਰਟ ਆਣੀ ਆ, ਅਸੀਂ ਉਹ ਵੀ ਕਿੱਦਾਂ ਵਿਸ਼ਵਾਸ ਕਰੀਏ ਵੀ ਉਹ ਆਊਗੀ ਸਹੀ? ਉਹ ਉਹ ਵੀ ਚੇਂਜ ਕਰ ਦੇਊਗਾ, ਤਾਂ ਕਰ ਹੀ ਨਹੀਂ ਸਕਦਾ ਕੋਈ। ਇਹ ਸਾਨੂੰ ਨਿਆਂ ਨਹੀਂ ਮਿਲਿਆ। ਅਸੀਂ ਨਿਆਂ ਦੀ ਮੰਗ ਕਰਦੇ ਸੀਗੇ, ਆਪਣੇ ਵਿਸ਼ਵਾਸ ਤੇ ਬੈਠੇ ਸੀ ਵੀ ਠੀਕ ਹੈ, ਹੋਏਗਾ, ਆਏਗਾ ਪੱਕਾ। ਇਹ ਬੰਦੇ ਨੇ ਪਹਿਲੀ ਤਰੀਕ ਨੂੰ ਬੇਲ ਲਾਈ, ਪਹਿਲਾਂ ਪਟਿਆਲੇ ਚ ਲਾਈ, ਖਾਰਜ ਹੋ ਗਈ, ਫਿਰ ਹਾਈ ਕੋਰਟ ਗਿਆ ਪਹਿਲੀ ਤਰੀਕ ਨੂੰ, ਫਿਰ ਛੇ ਤਰੀਕ ਪਈ, ਫਿਰ ਤੇਰਾਂ ਤਰੀਕ ਪਈ। ਤੇਰਾਂ ਤਰੀਕ ਨੂੰ ਜੱਜ ਦਾ ਆਰਡਰ ਇਹੀ ਸੀ ਬਈ ਤੁਸੀਂ ਵਿਸਰਾ ਰਿਪੋਰਟ ਲਿਆਓ। ਇਹਨਾਂ ਨੇ ਦੋ ਚਾਰ ਦਿਨ ਦੇ ਵਿੱਚ ਹੀ ਗੇਮ ਘੁਮਾ ਕੇ ਵਿਸਰਾ ਰਿਪੋਰਟ ਬਣਵਾ ਲਈ, ਬਣਵਾ ਕੇ ਬੇਲ ਲੈ ਲਈ ਕੱਲ੍ਹ ਬਾਈ ਤਰੀਕ ਨੂੰ। ਬਸ
ਇਹ ਵਿਸਰਾ ਰਿਪੋਰਟ ਦੇ ਉੱਪਰ ਤਰੀਕ ਨਜ਼ਰ ਆ ਰਹੀ ਹੈ ਕਿ ਤਿੰਨ ਪੰਜ ਦੋ ਹਜ਼ਾਰ ਚੌਵੀ, ਹਨਾ, ਤੁਹਾਡੇ ਕੋਲ ਅੱਜ ਆਈ ਹੈ ਇਹ। ਮਤਲਬ ਐਨੇ ਦਿਨ ਵਾਂਝੀ ਰੱਖੀ ਗਈ ਸੀਗੀ ਇਹ।
ਇਹ ਬਸ ਗੁਪਤ ਛਪਾ ਕੇ ਰੱਖੀ ਗਈ ਡੇਟ, ਇਹ ਪਾਈ ਗਈ, ਜਾਲੀ ਬਣਾਈ ਗਈ ਇਦਾਂ ਹੀ। ਤੁਸੀਂ ਦੇਖੋ ਵੀ ਛੇ ਤਰੀਕ ਪਈ ਡੇਟ ਪਹਿਲੀ ਬੰਦੇ ਦੀ, ਤੇ ਤਿੰਨ ਤਰੀਕ ਦੀ ਇਹ ਤਿੰਨ ਪੰਜ ਦੀ ਇਹ ਦੇ ਰਿਹਾ ਡਾਕਟਰ, ਤੇ ਛੇ ਨੂੰ ਵੀ ਇਹ ਪੇਸ਼ ਕਰ ਸਕਦਾ ਸੀ, ਤੇਰਾਂ ਨੂੰ ਵੀ ਪੇਸ਼ ਕਰ ਸਕਦਾ ਸੀ, ਤੇਰਾਂ ਨੂੰ ਵੀ ਨਹੀਂ ਪੇਸ਼ ਕੀਤੀ। ਉਹ ਤਾਂ ਜੱਜ ਜੱਜ ਨੇ ਕਿਹਾ ਵੀ ਵਿਸਰਾ ਰਿਪੋਰਟ ਦੇ ਦੇਖ ਕੇ ਮੈਂ ਬੇਲ ਦਊਂਗਾ ਇਹਨੂੰ। ਫਿਰ ਇਹਨਾਂ ਨੇ ਪਿਛਲੀ ਬੈਕ ਡੇਟ ਪਵਾ ਕੇ ਬਣਵਾਈ ਗਈ।
ਇਹ ਜਿਹੜੇ ਸਾਈਨ ਵੀ ਕਰਾਏ ਗਏ, ਇਹ ਸਿਰਫ ਉੱਥੇ ਇਹ ਇੱਕ ਹਫ਼ਤਾ ਇਹ ਉੱਥੇ ਹੀ ਘੁੰਮਦੇ ਰਹੇ ਖਰੜ। ਇਹਨਾਂ ਨੇ ਬਸ ਆਪਣੀ ਚੜ੍ਹਾ ਕੇ ਰਿਸ਼ਵਤ ਇਹਨਾਂ ਨੇ ਆ ਬਣਵਾ ਲਈ। ਕੋਈ ਵਿਸ਼ਵਾਸ ਨਹੀਂ ਸਾਨੂੰ ਇਹਨਾਂ ਤੇ, ਸਾਰਾ ਕੁਝ ਚੇਂਜ ਕੀਤਾ ਗਿਆ।
ਜਿਸ ਤਰ੍ਹਾਂ ਹੁਣ ਕਹਿੰਦੇ ਕਿ ਇੱਕ ਹੋਰ ਰਿਪੋਰਟ ਆਣੀ, ਜਿਹੜੀ ਆਖਰੀ ਰਿਪੋਰਟ ਜਿਹਨੂੰ ਕਿਹਾ ਜਾਂਦਾ ਹੈ ਕਿ ਮੇਨ ਜਿਹੜਾ ਫਾਈਨਲ ਫੈਸਲਾ ਉਹ ਸਾਰਾ ਆਏਗਾ, ਉਸ ਤੇ ਉਮੀਦ ਹੈਗੀ ਹੈ? ਹੁਣ ਕਿੰਨੀ ਕੁ ਉਮੀਦ ਆ ਉਸ ਦੇ ਉੱਪਰ, ਇਸ ਰਿਪੋਰਟ ਦੇ ਉੱਪਰ? ਜਿਸ ਤਰ੍ਹਾਂ ਇਹ ਰਿਪੋਰਟ ਸਾਹਮਣੇ ਆ ਗਈ, ਇਸ ਤੇ ਬੇਲ ਮਿਲ ਗਈ ਉਸ ਦੋਸ਼ੀ ਨੂੰ, ਹਨਾ, ਜਿਹੜੇ ਤੁਸੀਂ ਕਹਿ ਰਹੇ ਸੀ ਕਿ ਹੋਰ ਸੀਗੇ। ਤੀਜੀ ਰਿਪੋਰਟ ਆਣੀ ਹੈ, ਕੋਈ ਉਮੀਦ ਹੈਗੀ ਆ ਉਸ ਤੋਂ ਹੁਣ?
ਨਹੀਂ, ਉਹਦੀ ਵੀ ਕੋਈ ਉਮੀਦ ਨਹੀਂ ਸਾਨੂੰ। ਜਦੋਂ ਆਹ ਬਣ ਗਈ ਵਿਸਰਾ ਰਿਪੋਰਟ ਇੰਨੀ, ਤੇ ਉਹ ਵੀ ਬਣਵਾ ਲੈਣੀ ਹੈ। ਜਦੋਂ ਅਸੀਂ ਪੋਸਟਮਾਰਟਮ ਕਰਾਇਆ ਨਾ, ਉਹ ਡਾਕਟਰ ਨੇ ਸਾਨੂੰ ਆਪ ਖੁਦ ਕਿਹਾ ਸੀਗਾ, ਕਹਿੰਦੇ ਵੀ ਇਹਦੀ ਖਾਣ ਵਾਲੀ ਨਾੜੀ ਦੇ ਵਿੱਚ ਨਾ ਝੱਗ ਆ, ਝੱਗ ਬਣੀ ਹੋਈ ਆ, ਕੋਈ ਜ਼ਹਿਰੀਲੀ ਚੀਜ਼ ਖਾਧੀ ਗਈ, ਉਹ ਇਹਦੇ ਵਿੱਚ ਨਿਕਲ ਰਹੀ ਸੀਗੀ। ਅਸੀਂ ਵੀ ਇਹੀ ਦੱਸਿਆ ਸੀ ਵੀ ਜਦੋਂ ਘਰ ਉਲਟੀ ਕੀਤੀ ਨਾ, ਇਹਦਾ ਸਿਰਫ ਝੱਗ ਜਿਹੀ ਨਿਕਲੀ ਮੂੰਹ ਚੋਂ, ਹੋਰ ਨਹੀਂ ਕੁਛ ਵੀ ਆਇਆ। ਤੇ ਤੁਸੀਂ ਦੇਖੋ ਵੀ ਇਹ ਇਹਦੇ ਵਿੱਚ ਬਿਲਕੁਲ ਹੀ ਸਾਫ਼ ਕਰ ਦਿੱਤਾ ਇਹਨਾਂ ਨੇ, ਕੁਛ ਵੀ ਨਹੀਂ ਹੈਗਾ ਵਿਸਰਾ ਚ ਆਇਆ। ਕੀ ਅਸੀਂ ਉਹ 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 ਜਿਹੜੀ ਆਉਣ ਵਾਲੀ ਰਿਪੋਰਟ ਆ, ਉਹ 'ਤੇ ਵੀ ਕਿੱਦਾਂ ਵਿਸ਼ਵਾਸ ਕਰੀਏ ਵੀ ਇਹ ਉਹ ਠੀਕ ਆਏਗੀ? ਉਹ ਵੀ ਉਹ ਵੀ ਇੱਦਾਂ ਬਣਵਾ ਲੈਣੀ ਨਹੀਂ। ਜਦੋਂ ਬੰਦੇ ਨੇ ਪਹੁੰਚੇ ਕਰ ਲਈ ਹੈਂ, ਇੱਕ ਸਾਰਾ ਇਹ ਪੋਲੀਟੀਕਲ ਵੀ ਇਹਨਾਂ ਦੇ ਨਾਲ ਆ ਬੰਦੇ ਸਾਰੇ, ਉਹ ਮਿਲੇ ਹੋਏ ਆ, ਰਿਸ਼ਤੇਦਾਰ ਆ ਇਹਨਾਂ ਦੇ। ਅਸੀਂ ਦੋ ਵਾਰੀ ਸਿਹਤ ਮੰਤਰੀ ਕੋਲ ਮਿਲਣ ਦੀ ਕੋਸ਼ਿਸ਼ ਕੀਤੀ, ਮਿਲੇ, ਸਾਡਾ ਇੱਕ ਵੀ ਉਹਨੇ ਸੁਣੀ ਨਹੀਂ, ਨਾ ਕੋਈ ਫੋਨ ਕੀਤਾ। ਜੇ ਅਗਰ ਪ੍ਰਸ਼ਾਸਨ ਨੂੰ ਫੋਨ ਕੀਤਾ ਹੁੰਦਾ ਵੀ ਦੋ ਮਹੀਨੇ ਹੋ ਗਏ ਬੰਦੇ ਨੂੰ, ਬੰਦਾ ਬਾਹਰ ਬੇਲ ਕਰਾਉਂਦਾ ਪਿਆ ਤੇ ਉਹਨੂੰ ਅਰੈਸਟ ਨਹੀਂ ਕੀਤਾ। ਇਹ ਤੁਸੀਂ ਦੇਖੋ, ਇਹ ਮਿਲੀ ਭੁਗਤ ਨਹੀਂ ਤਾਂ ਹੋਰ ਕੀ ਆ। ਪੁਲਿਸ ਇੱਕ ਬੰਦੇ ਨੂੰ ਅਰੈਸਟ ਨਾ ਕਰੇ, ਯੂਪੀ ਬਿਹਾਰ ਚੋਂ ਬੰਦੇ ਨੂੰ ਅਰੈਸਟ ਕਰਕੇ ਲੈ ਆਉਂਦੇ ਆ, ਜਿਹੜਾ ਲੋਕਲ ਰਹਿ ਰਿਹਾ ਉਹ ਉਹਨੂੰ ਉਹਨੂੰ ਤੁਸੀਂ ਅਰੈਸਟ ਨਹੀਂ ਕਰ ਰਹੇ। ਅਗਲਾ ਬੇਕਰੀ ਖੋਲ੍ਹ ਕੇ ਬੈਠਾ, ਬੇਕਰੀ ਖੁੱਲ੍ਹੀ ਉਸੇ ਦਿਨ ਦੀ, ਕੰਮ ਚੱਲ ਰਿਹਾ ਉੱਥੇ, ਤੇ ਇਹ ਅਰੈਸਟ ਇਹ ਕਰਨਾ ਹੀ ਨਹੀਂ ਸੀ ਇਹਨਾਂ ਨੇ। ਇਹ ਮਿਲੀ ਭੁਗਤ ਸੀ ਸਾਰੀ, ਪ੍ਰਸ਼ਾਸਨ ਦੀ ਵੀ, ਨਾਲ ਪੁਲਿਸ ਵੀ, ਤੇ ਆਹ ਨਾਲ ਡਾਕਟਰ ਰਹਿ ਗਏ ਸੀਗੇ, ਇਹ ਵੀ ਮਿਲ ਗਏ।
ਦੋ ਮਹੀਨੇ ਤੁਸੀਂ ਕਹਿ ਰਹੇ ਹੋ ਨਾ, ਦੋ ਮਹੀਨਿਆਂ ਬਾਅਦ ਇਹ ਵਿਸਰਾ ਰਿਪੋਰਟ ਸਾਹਮਣੇ ਆਈ ਹੈ। ਕਿਸ ਤਰ੍ਹਾਂ ਨਿਕਲੇ ਦੋ ਮਹੀਨੇ ਪੂਰਾ? ਕਿਉਂਕਿ ਇੱਕ ਪਾਸੇ ਸੰਘਰਸ਼ ਕਰਨਾ ਪੈ ਰਿਹਾ ਸੀ ਇਨਸਾਫ ਦੇ ਲਈ, ਦੂਜੇ ਪਾਸੋਂ ਬੱਚੀ ਘਰ ਦੇ ਵਿੱਚੋਂ ਚਲੀ ਗਈ ਹੈ ਨਾ, ਕਿਸ ਤਰ੍ਹਾਂ ਲੰਘਿਆ ਫਿਰ ਦੋ ਮਹੀਨੇ ਦਾ ਸਮਾਂ?
ਦੋ ਮਹੀਨੇ ਬਹੁਤ ਮੁਸ਼ਕਲ ਕੱਢੇ ਅਸੀਂ। ਅਸੀਂ ਸਾਨੂੰ ਆਸ ਇਹੀ ਸੀ ਵੀ ਵਿਸਰਾ ਰਿਪੋਰਟ ਦੇ ਵਿੱਚ ਨਾ ਕੁਛ ਨਾ ਕੁਛ ਆਏਗਾ, ਜ਼ਰੂਰ ਆਏਗਾ, ਸੌ ਪਰਸੈਂਟ ਆਏਗਾ, ਪਰ ਇਹਨਾਂ ਨੇ ਤਾਂ ਕੁਛ ਵੀ ਨਹੀਂ ਆਉਣ ਦਿੱਤਾ। ਇਹ ਹੁਣ ਸਾਨੂੰ ਪਤਾ, ਸਾਨੂੰ ਆਸ ਸੀ ਇੱਕ ਵੀ ਰਿਪੋਰਟ ਆਏਗੀ, ਚਲੋ ਸਾਨੂੰ ਨਿਆਂ ਮਿਲੇਗਾ। ਸਾਡੀ ਉਹ ਆਸ ਵੀ ਟੁੱਟ ਗਈ। ਅਸੀਂ ਦੋ ਮਹੀਨੇ ਬੱਚੀ ਦਾ ਕਿੱਦਾਂ ਅਸੀਂ ਕੱਢੇ ਸਾਨੂੰ ਪਤਾ, ਰੋ ਰੋ ਕੇ ਨਾ ਸਾਨੂੰ ਰਾਤ ਨੂੰ ਚੈਨ ਆਉਂਦੀ ਆ, ਨਾ ਦਿਨੇ ਆਰਾਮ ਮਿਲਦਾ। ਬਸ ਇਹੀ ਪਰੇਸ਼ਾਨੀ ਟੈਨਸ਼ਨ 'ਚ ਕੱਢਦੇ ਅਸੀਂ। ਘਰ ਸਾਡਾ ਖਾਲੀ ਹੋ ਗਿਆ, ਤੁਸੀਂ ਦੇਖੋ, ਜੇ ਆਈ ਤਾਂ ਆਹ ਰਿਪੋਰਟ ਆਈ। ਪੁਲਿਸ ਨੇ ਸਾਨੂੰ ਕੋਈ ਨਹੀਂ ਦੱਸਿਆ, ਨਾ ਦਿੱਤੀ ਕਾਪੀ। ਇਹ ਤਾਂ ਅਸੀਂ ਉੱਥੋਂ ਪੀਪੀ ਸਰਕਾਰੀ ਵਕੀਲ ਤੋਂ ਲਈ ਆ, ਹਾਈ ਕੋਰਟ ਤੋਂ, ਸਾਨੂੰ ਕਿਸੇ ਨੇ ਨਹੀਂ ਦਿੱਤੀ।
ਇਸ ਤਰ੍ਹਾਂ ਗੱਲ ਕਰੀਏ ਹਨਾ, ਵੱਡੀ ਸੀਗੀ ਮਾਨਵੀ, ਇਸ ਤੋਂ ਛੋਟੀ ਭੈਣ ਵੀ ਹੈਗੀ ਹੈ ਨਾ, ਉਹ ਕਿਸ ਤਰ੍ਹਾਂ ਦੀ ਹੈ ਹੁਣ, ਹਾਲਤ ਕਿਸ ਤਰ੍ਹਾਂ ਦੀ ਹੈ ਉਸਦੀ? ਕਿਉਂਕਿ ਉਹ ਵੀ ਸਿਹਤ ਵਿਗੜ ਗਈ ਸੀਗੀ, ਉਸ ਤੋਂ ਬਾਅਦ ਤੁਸੀਂ ਦੱਸਿਆ ਕਿ ਉਹਨੂੰ ਲੈ ਕੇ ਗਏ ਸੀਗੇ, ਮਸਾਂ ਬਚਾਇਆ। ਯਾਦ ਤਾਂ ਕਰਦੀ ਹੋਏਗੀ ਮਾਨਵੀ ਨੂੰ ਹੁਣ ਉਹ?
ਬਹੁਤ ਯਾਦ ਕਰਦੀ ਹੈ ਜੀ ਉਹ ਉਹਨੂੰ। ਸਾਨੂੰ ਵੀ ਯਾਦ ਨਹੀਂ ਭੁੱਲਦਾ ਹੈਗਾ, ਅਸੀਂ ਵੀ ਬਹੁਤ ਯਾਦ ਕਰਦੇ ਹਾਂ, ਉਹ ਵੀ ਬਹੁਤ ਯਾਦ ਕਰਦੀ ਆ। ਪਰ ਇਹ ਚੰਗਾ ਨਹੀਂ ਕੀਤਾ ਜੀ ਇਹਨਾਂ ਨੇ ਕਿਸੇ ਇੱਕ ਇਹਨਾਂ ਨੇ ਵਪਾਰ ਕੀਤਾ। ਇਹ ਹੈ ਨਹੀਂ, ਪ੍ਰਸ਼ਾਸਨ ਵੀ ਸਾਡਾ ਇਦਾਂ ਦਾ ਹੀ ਆ, ਕੁਛ ਨਹੀਂ, ਨਿਆਂ ਨਹੀਂ ਮਿਲਿਆ ਸਾਨੂੰ। ਬਹੁਤ ਦੁਖੀ ਹਿਰਦੇ ਨਾਲ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਨਿਆਂ ਨਹੀਂ ਦਿੱਤਾ। ਜਿੰਨੀ ਸਾਨੂੰ ਆਸ ਸੀ, ਆਸ ਸਾਡੀ ਇਹਨਾਂ ਨੇ ਬਸ ਤਬਾਹ ਕਰ ਦਿੱਤੀ ਜੀ। ਕੁਛ ਨਹੀਂ, ਸਾਰਾ ਕੁਛ ਉਹਨਾਂ ਦੇ ਨਾਲ ਹੀ ਆ ਮਿਲਿਆ ਹੋਇਆ।
ਜਿਸ ਤਰ੍ਹਾਂ ਗੱਲ ਕਰੀਏ, ਤੁਸੀਂ ਕੇਕ ਮੰਗਵਾਇਆ ਸੀਗਾ ਹਨਾ, ਕਈ ਲੋਕਾਂ ਨੂੰ ਇਹ ਵੀ ਡਾਊਟ ਹੈਗਾ ਹੈ ਕਿ ਭਾਈ ਕਿਸੇ ਹੋਰ ਚੀਜ਼ ਦੇ ਨਾਲ ਤਾਂ ਨਹੀਂ ਸਿਹਤ ਵਿਗੜੀ ਹੈਗੀ, ਕੋਈ ਹੋਰ ਚੀਜ਼ ਆਪਾਂ ਉਸ ਦਿਨ ਮੰਗਵਾਈ ਸੀਗੀ? ਕੀ ਕੁਝ ਹੋਇਆ ਸੀਗਾ ਉਸ ਦਿਨ, ਕੀ ਕੁਝ ਮੰਗਵਾਇਆ ਗਿਆ ਸੀਗਾ? ਜਨਮ ਦਿਨ ਸੀਗਾ ਮਾਨਵੀ ਦਾ।
ਨਹੀਂ, ਹੋਰ ਅਸੀਂ ਕੁਛ ਨਹੀਂ ਮੰਗਾਇਆ, ਸਿਰਫ ਇਕੱਲਾ ਕੇਕ ਮੰਗਾਇਆ ਸੀ। ਕੋਈ ਕੋਈ ਚੀਜ਼ ਨਹੀਂ ਮੰਗਾਈ ਅਸੀਂ, ਨਾ ਕੋਈ ਕੋਲਡ ਡਰਿੰਕ, ਨਾ ਕੋਈ ਹੋਰ ਕੋਈ ਚੀਜ਼ ਨਹੀਂ ਮੰਗਾਈ। ਸਿਰਫ ਸਾਦਾ ਘਰ ਦਾ ਖਾਣਾ ਹੀ ਖਾਧਾ ਸੀ।
ਮਤਲਬ ਕੇਕ ਖਾਣ
ਕੇਕ ਖਾਣ ਨਾਲ ਹੀ ਹੋਇਆ ਸਾਰਾ ਕੁਝ, ਉਸੇ ਨੇ ਹੋਇਆ। ਉਹ ਛੋਟੇ ਬੱਚੇ ਸੀ, ਉਹਨਾਂ ਨੂੰ ਜਲਦੀ ਅਟੈਕ ਕਰ ਗਿਆ ਜੀ। ਸਾਨੂੰ ਥੋੜਾ ਲੇਟ ਕੀਤਾ, ਅਹ ਉਸੇ ਨਾਲ ਹੋਇਆ, ਹੋਰ ਕੁਝ ਨਹੀਂ ਹੋਇਆ।
ਸਵੇਰੇ ਫਿਰ ਕਿੰਨੇ ਕੁ ਵਜੇ ਉੱਠੇ ਸੀਗੇ ਜਦੋਂ ਪਤਾ ਲੱਗਿਆ ਕਿ ਭਾਈ ਇਸ ਤਰ੍ਹਾਂ ਸਾਰਾ ਹਾਦਸਾ ਹੋ ਗਿਆ ਨਾ, ਜਦੋਂ ਸਰੀਰ ਠੰਡਾ ਪਿਆ ਸੀ ਮਾਨਵੀ ਦਾ, ਦੋਵੇਂ ਬੱਚੇ ਨੂੰ ਹਸਪਤਾਲ ਲੈ ਕੇ ਕਿੰਨੇ ਵਜੇ ਉੱਠੇ ਸੀਗੇ ਸਵੇਰੇ, ਫਿਰ ਕਿੰਨੇ ਵਜੇ ਲੈ ਕੇ ਗਏ ਸੀਗੇ?
ਅਸੀਂ ਚਾਰ ਕੁ ਵਜੇ ਦੇਖਿਆ ਸੀਗਾ। ਦੇਖਿਆ ਤਾਂ ਉਹ ਉਠਾਇਆ ਤਾਂ ਠੰਡੀ ਪਈ ਸੀਗੀ, ਦੂਜੀ ਦੀ ਹਾਲਤ ਖਰਾਬ ਸੀਗੀ। ਫਿਰ ਉਹਨੂੰ ਅਸੀਂ ਉਹਨੂੰ ਬੜੀ ਨੂੰ ਆਪ ਆਪ ਲੈ ਗਏ ਸੀਗੇ ਤੇ ਛੋਟੀ ਸਾਡੇ ਗੁਆਂਢੀ ਜਿਹੜੇ ਸੀਗੇ ਉਹ ਲੈ ਕੇ ਗਏ ਉਹਨੂੰ। ਉਹ ਵੀ ਕ- ਕਾਫੀ ਦਿਨ ਰਹੀ ਏਦਾਂ ਹੀ, ਫਿਰ ਠੀਕ ਹੋਈ ਆ ਉਹ, ਹੁਣ ਠੀਕ ਆ।
ਜਦੋਂ ਤੁਸੀਂ ਸਵੇਰੇ ਬੱਚੀ ਨੂੰ ਲੈ ਕੇ ਗਏ ਮਾਨਵੀ ਨੂੰ ਹਨਾ, ਕਿਸ ਤਰ੍ਹਾਂ ਦੀ ਹਾਲਤ ਸੀਗੀ ਉਦੋਂ? ਕੁਝ ਬੋਲ ਵਗੈਰਾ ਰਹੀ ਸੀਗੀ, ਸਾਹ ਵਗੈਰਾ ਆ ਰਿਹਾ ਸੀਗਾ, ਜਾਂ ਮਤਲਬ ਕਿ ਪੂਰਾ ਸਰੀਰ ਠੰਡਾ ਪਿਆ ਸੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ?
ਨਹੀਂ, ਕੁਛ ਨਹੀਂ ਬੋਲੀ ਸੀ, ਸਰੀਰ ਠੰਡਾ ਸੀਗਾ, ਹੈ ਨਹੀਂ, ਹੈ ਨਹੀਂ ਸੀ, ਕੁਛ ਵੀ ਨਹੀਂ ਸੀ। ਦਬਾ ਦਬੂ ਕੇ ਦੇਖਿਆ, ਨਹੀਂ ਸੀਗਾ ਕੁਛ ਵੀ, ਮੌਤ ਹੋ ਚੁੱਕੀ ਸੀ।
ਤੇ ਹੁਣ ਜਿਸ ਤਰ੍ਹਾਂ ਬੱਚੀ ਦੀ ਮਾਤਾ ਜੀ ਨੇ ਹਨਾ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ? ਕਿਉਂਕਿ ਬੱਚੀ ਦੂਰ ਹੋਈ ਹੈ ਇੱਕ ਮਾਂ ਦੀ।
ਦੇਖੋ, ਸਦਮਾ ਤਾਂ ਹੈਗਾ ਹੀ ਆ ਜੀ ਬਹੁਤ ਜ਼ਿਆਦਾ। ਦਿਨ ਰਾਤ ਜਦੋਂ ਯਾਦ ਆਉਂਦੀ ਆ ਰੋਣਾ, ਇੱਕ ਪਲ ਵੀ ਭੁੱਲਦਾ ਨਹੀਂ ਹੈਗਾ। ਬੱਚੀ ਠੀਕ ਠਾਕ ਸੀ, ਕੋਈ ਬਿਮਾਰੀ ਨਹੀਂ ਸੀ ਉਹਨੂੰ। ਤੇ ਹੁਣ ਕੀ ਕਰ ਸਕਦੇ ਹਾਂ, ਪ੍ਰਸ਼ਾਸਨ ਨੇ ਸਾਡੇ ਨਾਲ ਨਿਆਂ ਨਹੀਂ ਕੀਤਾ। ਇਹ ਇਹਨਾਂ ਨੇ ਸੌਦੇਬਾਜ਼ੀ ਕੀਤੀ ਆ।
ਜਿਸ ਤਰ੍ਹਾਂ ਇੱਕ ਪਹਿਲੇ ਹੀ ਐਡਾ ਵੱਡਾ ਸਦਮਾ ਸੀਗਾ ਕਿ ਭਾਈ ਬੱਚੀ ਚਲੀ ਗਈ ਹੈ, ਦੂਜੀ ਇਹ ਰਿਪੋਰਟ ਆ ਗਈ ਹੈ, ਹੁਣ ਹੁਣ ਤਾਂ ਹੋਰ ਮਤਲਬ ਦੁੱਖਾਂ ਦਾ ਪਹਾੜ ਟੁੱਟ ਗਿਆ ਹੋਏਗਾ ਪਰਿਵਾਰ ਦੇ ਉੱਪਰ। ਕੀ ਬੀਤ ਰਹੀ ਅੱਜ?
ਮਨ ਦੁਖੀ ਆ ਜੀ, ਬਹੁਤ ਜ਼ਿਆਦਾ ਪਰੇਸ਼ਾਨ ਹੈ। ਇੱਕ ਤਾਂ ਅਸੀਂ ਆਪਣੀ ਬੱਚੀ ਗਵਾਈ, ਇੱਕ ਉੱਪਰੋਂ ਆ ਸਾਨੂੰ ਰਿਪੋਰਟ ਨੇ ਹੋਰ ਕਰ ਦਿੱਤਾ। ਬੰਦਾ ਤਾਂ ਐਨ ਆਜ਼ਾਦ ਘੁੰਮ ਰਿਹਾ ਫਰੀ। ਦੋ ਮਹੀਨੇ ਅਸੀਂ ਇਹੀ ਆਸ ਰੱਖੀ ਵੀ ਚਲੋ ਅੱਜ ਪਕੜੂਗੇ, ਅੱਜ ਪਕੜੂਗੇ, ਪਰ ਨਹੀਂ, ਦੋ ਮਹੀਨੇ ਨਹੀਂ ਬੰਦਾ ਅਰੈਸਟ ਕੀਤਾ। ਔਰ ਬੰਦਾ ਬੇਕਰੀ ਤੇ ਸਾਰਾ ਪਰਿਵਾਰ ਬਹਿੰਦਾ ਸੀ, ਉਹਨੂੰ ਬਸ ਸਵੇਰੇ ਸ਼ਾਮੀ ਇੱਥੇ ਹੀ ਘੁੰਮਦਾ ਸੀ। ਉਹ ਫੜਨਾ ਨਹੀਂ ਸੀ ਪੁਲਿਸ ਨੇ, ਨਹੀਂ ਫੜਨਾ ਸੀ ਉਹਨੂੰ। ਬਸ ਜਦ ਮੇਲ ਮਿਲਾਪ ਹੋ ਗਿਆ ਫਿਰ ਕੀ, ਸਾਡੇ ਕੋਲ ਉਹਨਾਂ ਨੂੰ ਆਉਣ ਦੀ ਜ਼ਰੂਰਤ ਵੀ ਨਹੀਂ ਸੀਗੀ। ਉਹਨਾਂ ਨੇ ਰਿਪੋਰਟ ਹੀ ਬਦਲਾ ਲਈ ਉਹਨਾਂ ਨੇ, ਹੋਰ ਕੀ ਕਰਨਾ ਸੀਗਾ। ਬਸ ਆ ਇੱਥੇ ਤੱਕ ਪਹੁੰਚ ਕਰ ਲਈ ਉਹਨਾਂ ਨੇ, ਪਹੁੰਚ ਕਰਕੇ ਚੱਲ।
Cake ਅੱਜ ਵੀ ਸਾਂਭ ਕੇ ਰੱਖਿਆ ਹੋਇਆ ਹੈ। ਇਹ cake ਉਹੀ cake ਹੈ ਜਿਸ ਦੇ ਨਾਲ ਸਾਰਾ ਹੋਇਆ ਸੀਗਾ ਹਾਦਸਾ? ਇਹ cake ਅੱਜ ਵੀ ਸਾਂਭਿਆ ਪਿਆ ਤੁਸੀਂ?
ਇਹ ਉਹੀ cake ਹੈ ਜੀ। ਇਹ ਦੇਖੋ ਵਿੱਚੋਂ ਕਿੰਨਾ ਗੰਦਗੀ ਸੀ, ਕਿੰਨੀ ਉੱਲੀ ਲੱਗੀ ਹੋਈ ਸੀਗੀ। ਜਿਹੜੇ ਬਾਅਦ ਵਿੱਚ ਸੈਂਪਲ ਭਰੇ ਆ ਡੀ ਐਚ ਓ ਨੇ, ਉਹਦੇ ਵਿੱਚ ਆ ਗਿਆ, ਇਹਦੇ ਵਿੱਚ ਨਹੀਂ ਆਇਆ। ਕਦੀ ਹੋ ਸਕਦਾ ਹੈ ਵੀ ਇਹਦੇ ਵਿੱਚ ਨਾ ਆਵੇ। ਇਹ ਇਹ ਤਾਂ ਉਸੇ ਦਿਨ ਤੋਂ ਅਸੀਂ ਦਿਖਾ ਰਹੇ ਸੀ ਉਹਨਾਂ ਨੂੰ। ਸਾਨੂੰ ਹੁਣ ਇਹ ਕੀ ਪਤਾ ਜਿਹੜਾ cake ਉੱਥੇ ਪਹੁੰਚਿਆ ਕਿਹੜਾ ਪਹੁੰਚਿਆ। ਇਹ ਇਹ ਤਾਂ ਇਹ ਤਾਂ ਬਣਾ ਜਦ ਆਹ ਡਾਕਟਰ ਹੀ ਵਿਕ ਗਿਆ, ਬਾਕੀ ਕੀ ਰਹਿ ਗਿਆ।
ਮਤਲਬ ਜਦੋਂ ਉਹਦੇ ਸੈਂਪਲ ਲੈ ਕੇ ਗਏ ਸੀ ਘਰ ਤੋਂ, cake ਵਾਲਾ ਸੀਲ ਕਰਕੇ ਲੈ ਕੇ ਗਏ ਸੀਗੇ ਸਿਹਤ ਵਿਭਾਗ ਵਾਲੇ ਜਾਂ ਅੱਧੇ ਹੀ ਲੈ ਗਏ ਸੀਗੇ? ਮਤਲਬ ਕਿਸ ਤਰ੍ਹਾਂ ਲੈ ਕੇ ਗਏ ਸੀਗੇ?
ਐਦਾਂ ਲੈ ਕੇ ਗਏ ਸੀ ਡੱਬੇ 'ਚ।
ਮਤਲਬ ਜਿਸ ਤਰ੍ਹਾਂ ਇਹ ਓਪਨ ਪਿਆ ਇਸ ਤਰ੍ਹਾਂ ਹੀ ਲੈ ਗਏ, ਕੋਈ ਸੀਲ ਨਹੀਂ ਕੀਤਾ।
ਹਾਂ ਬਸ, ਹਾਂ ਸਾਨੂੰ ਨਹੀਂ ਪਤਾ, ਕੋਈ ਸੀਲ ਨਹੀਂ ਕੀਤਾ, ਸਾਨੂੰ ਨਹੀਂ ਪਤਾ ਵੀ ਉੱਥੇ ਕਿਹੜਾ ਪਹੁੰਚਿਆ, ਉਹੀ ਪਹੁੰਚਿਆ ਜਾਂ ਕੋਈ ਹੋਰ ਪਹੁੰਚਿਆ। ਜਦੋਂ ਹੁਣ ਆ ਡਾਕਟਰ ਹੀ ਲੈ ਲਿਆ ਇਹਨਾਂ ਨੇ, ਬਾਕੀ ਕੀ ਰਹਿ ਗਿਆ, ਪਹੁੰਚਿਆ ਕਿ ਨਹੀਂ ਪਹੁੰਚਿਆ। ਜਦੋਂ ਆਹ ਆ ਆਹ ਦੇਖੋ ਚਾਰ ਪੰਜ ਪੇਜ ਦਾ ਰਜਿੰਦਰ ਵਾਲੇ ਨੇ ਦਿੱਤਾ, ਇਹਨਾਂ ਨੇ ਇੱਕ ਪੇਜ ਦਿੱਤਾ, ਬਸ ਆ ਆ ਲਿਖਾ ਲਿਆ ਬਸ, ਇਹ ਲਿਖ ਕੇ ਚਲੋ ਹੋ ਗਿਆ ਕੰਮ ਅਗਲੇ ਦਾ। ਅਗਲਾ ਤਾਂ ਫ੍ਰੀ ਹੋ ਗਿਆ। ਇਹ ਮਿਲੀ ਭੁਗਤ ਆ ਸਾਰੀ, ਹੋਰ ਕੁਛ ਨਹੀਂ ਇਹਦੇ ਵਿੱਚ।
ਕੀ ਕੁਝ ਸੁਪਨੇ ਸੀਗੇ ਬੱਚੀ ਨੂੰ ਲੈ ਕੇ, ਬੱਚੀ ਦੇ ਭਵਿੱਖ ਲਈ, ਜਿਹੜੇ ਅੱਜ ਟੁੱਟੇ ਨੇ ਸਾਰੇ?
ਦੇਖੋ ਬੱਚੀ ਦੇ ਭਵਿੱਖ ਤਾਂ ਦੇਖੋ ਜੀ ਸਗਾਈ ਵੀ ਚਲੋ ਕੁਛ ਨਾ ਕੁਛ ਬਣੇਗੀ, ਇਹ ਆਸ ਸੀ ਸਾਨੂੰ। ਅਸੀਂ ਮਿਹਨਤ ਕਰ ਰਹੇ ਸੀ, ਚਲੋ ਪੜ੍ਹਾ ਰਹੇ ਸੀ ਬੱਚਿਆਂ ਨੂੰ ਵੀ ਕੋਈ ਉੱਚ ਉੱਚੀ ਕਿਤੇ ਵਧੀਆ ਜਗ੍ਹਾ ਕਿਤੇ ਸੈਟਲ ਹੋਣਗੇ। ਹੁਣ ਦੇਖੋ ਬੱਚੀ ਵੀ ਗਈ ਸਾਡੀ, ਆਹ ਰਿਪੋਰਟ ਵੀ ਸਾਨੂੰ ਦੇ ਦਿੱਤੀ।
ਨੈਗੇਟਿਵ। ਤੇ ਸਾਡੇ ਤਾਂ ਹੁਣ ਸਾਰੇ ਸੁਪਨੇ ਟੁੱਟ ਗਏ ਜੀ, ਕੋਈ ਆਸ ਹੀ ਨਹੀਂ ਰਹੀ ਗਾਹਾਂ ਵਾਲੀ ਰਿਪੋਰਟ ਦੀ ਵੀ, ਸਾਨੂੰ ਕੋਈ ਵਿਸ਼ਵਾਸ ਨਹੀਂ ਰਿਹਾ। ਬਸ ਇਹੀ ਕਹਿਣਾ ਜੀ, ਹੋਰ ਕੀ ਕਹਿਣਾ ਇਹਨਾਂ ਨੂੰ। ਇਹ ਤਾਂ ਹੈ ਹੀ ਨਹੀਂ ਪ੍ਰਸ਼ਾਸਨ ਸਾਡਾ ਕੁਝ ਨਹੀਂ।
ਬਿਲਕੁਲ, ਇਹ ਤੁਸੀਂ ਦੇਖ ਰਹੇ ਹੋ ਕਿ ਇਹ ਭਾਵੁਕ ਬੋਲ ਨੇ ਬੱਚੀ ਦੇ ਨਾਨਾ ਜੀ ਨੇ, ਹਰਬੰਸ ਲਾਲ ਜੀ, ਜਿਹੜੇ ਸ਼ੁਰੂ ਤੋਂ ਹੀ ਜਦੋਂ ਬੱਚੀ ਦੀ ਇਹ ਮੌਤ ਹੋਈ ਸੀਗੀ ਉਸ ਤੋਂ ਬਾਅਦ ਇਨਸਾਫ ਦੀ ਮੰਗ ਕਰਦੇ ਆ ਰਹੇ ਸੀਗੇ। ਹਰ ਜਗ੍ਹਾ ਤੇ ਜਾਂਦੇ ਸੀਗੇ ਕਿ ਬੱਚੀ ਨੂੰ ਇਨਸਾਫ ਮਿਲ ਜਾਵੇ। ਕਈ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਕਿ ਬੱਚੀ ਨੂੰ ਇਨਸਾਫ ਮਿਲੇ, ਦੋਸ਼ੀ ਦੀ ਗ੍ਰਿਫਤਾਰੀ ਹੋਵੇ, ਲੇਕਿਨ ਹਾਲੇ ਤੱਕ ਜਿਹੜੀ ਦੋਸ਼ੀ ਦੀ ਗ੍ਰਿਫਤਾਰੀ ਨਹੀਂ ਹੋਈ ਸੀਗੀ। ਲੇਕਿਨ ਇਹ ਮਾਮਲਾ ਹੁਣ ਵਿਸਰਾ ਰਿਪੋਰਟ ਤੇ ਅੜਿਆ ਹੋਇਆ ਸੀਗਾ। ਵਿਸਰਾ ਰਿਪੋਰਟ ਸਾਹਮਣੇ ਆ ਚੁੱਕੀ ਹੈ। ਤਿੰਨ ਤਾਰੀਖ ਨੂੰ ਇਹ ਵਿਸਰਾ ਰਿਪੋਰਟ ਜਿਹੜੀ ਹੈ ਜਾਰੀ ਹੋਈ ਸੀਗੀ, ਲੇਕਿਨ ਪਰਿਵਾਰ ਨੂੰ ਅੱਜ ਮਿਲੀ ਹੈ, ਜਨਤਕ ਹੋਈ ਹੈ ਅੱਜ। ਤਾਂ ਇਹ ਵਿਸਰਾ ਰਿਪੋਰਟ ਦੇ ਵਿੱਚ ਸਾਫ਼ ਹੋ ਚੁੱਕਿਆ ਕਿ ਇਸ ਦੇ ਵਿੱਚ ਜਿਹੜਾ ਕੇਕ ਸੈਂਪਲ ਲੈ ਕੇ ਗਈ ਸੀ ਔਰ ਸਿਹਤ ਵਿਭਾਗ ਦੀ ਟੀਮ, ਉਸ ਦੇ ਵਿੱਚ ਕੋਈ ਵੀ ਪੋਇਜ਼ਨ ਨਹੀਂ ਸੀਗਾ, ਕਿਉਂਕਿ ਲਗਾਤਾਰ ਪਰਿਵਾਰ ਇਹ ਗੱਲ ਕਰ ਰਿਹਾ ਸੀਗਾ ਕਿ ਇਸ ਦੇ ਵਿੱਚ ਪੋਇਜ਼ਨ ਸੀਗਾ, ਕੇਕ ਦੇ ਵਿੱਚ ਅਜਿਹੀ ਚੀਜ਼ ਮਿਲਾਵਟ ਕੀਤੀ ਹੋਈ ਸੀ ਕਿ ਜਿਸ ਕਰਕੇ ਪੂਰੇ ਪਰਿਵਾਰ ਦੀ ਸਿਹਤ ਵਿਗੜਦੀ ਹੈ। ਲੇਕਿਨ ਵਿਸਰਾ ਰਿਪੋਰਟ ਜਦੋਂ ਸਾਹਮਣੇ ਆਈ ਹੈ, ਸਾਰੀ ਹੀ ਗੇਮ ਪਲਟ ਗਈ ਹੈ। ਹੁਣ ਪਰਿਵਾਰ ਨੇ ਨਿਸ਼- ਨਿਰਾਸ਼ਾ ਜਤਾਈ ਹੈ ਇਸ ਕੇ ਇਸ ਰਿਪੋਰਟ ਦੇ ਉੱਪਰ, ਕੇਕ ਜਿਹੜੀ ਮਾਮਲੇ ਦੇ ਵਿੱਚ ਆਈ ਹੈ ਕਿ ਸਾਰੀ ਜਿਹੜੀ ਹੈ ਕਹਿ ਸਕਦੇ ਹਾਂ ਪਰਿਵਾਰ ਦਾ ਕਹਿਣਾ ਹੈ ਕਿ ਮਿਲੀ ਭੁਗਤ ਦੇ ਨਾਲ ਇਹ ਸਾਰੀ ਰਿਪੋਰਟ ਤਿਆਰ ਕੀਤੀ ਗਈ ਹੈ, ਜਿਸ ਕਰਕੇ ਦੋਸ਼ੀ ਜਿਹੜੇ ਨੇ ਬਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਦੇਖੋਗੇ, ਦਸ ਸਾਲਾ ਮਾਨਵੀ ਦੀ ਤਸਵੀਰ ਹੈ, ਜਿਹੜੀ ਉਸ ਦਿਨ ਕੇਕ ਖਾਣ ਦੇ ਨਾਲ ਬਿਮਾਰ ਹੋਈ ਸੀ, ਉਲਟੀਆਂ ਆਉਣ ਲੱਗ ਗਈਆਂ ਸੀਗੀਆਂ, ਸਾਰੇ ਪਰਿਵਾਰ ਦੀ ਸਿਹਤ ਵਿਗੜੀ ਸੀਗੀ, ਜਿਸ ਤੋਂ ਬਾਅਦ ਪਰਿਵਾਰ ਜਦੋਂ ਸਵੇਰੇ ਉੱਠਦਾ ਹੈ ਤਾਂ ਦੇਖਦਾ ਹੈ ਕਿ ਬੱਚੀਆਂ ਜਿਹੜੀਆਂ ਦੋਵੇਂ ਠੰਡੀਆਂ ਪਈਆਂ ਹੋਈਆਂ ਸੀਗੀਆਂ। ਜਦੋਂ ਹਸਪਤਾਲ ਲੈ ਕੇ ਪਹੁੰਚਦੇ ਨੇ ਤਾਂ ਉਸ ਸਮੇਂ ਜਦੋਂ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਇਸ ਇਨਸਾਫ ਦੀ ਮੰਗ ਦੇ ਪਿੱਛੇ ਫਿਰਦਾ ਹੋਇਆ ਨਜ਼ਰ ਆ ਰਿਹਾ ਸੀਗਾ। ਲੇਕਿਨ ਅੱਜ ਸਾਰੀਆਂ ਉਮੀਦਾਂ ਜਿਹੜੀਆਂ ਪਰਿਵਾਰ ਦੀਆਂ ਉਹ ਟੁੱਟੀਆਂ ਨੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।